ਚੌਪਈ, ਇਹਨੂੰ ਧਿਆਨ ਨਾਲ ਸਮਝਣਾ ਹੈ। ਇੱਕ ਤੇ ਪਾਤਸ਼ਾਹ ਦਸਵਾਂ ਨਹੀਂ ਕਹਿਣਾ, ਪਾਤਸ਼ਾਹੀ ਦਸਵੀਂ ਕਹਿਣਾ। ਕਬਿਓ ਬਾਚ ਦਾ ਅਰਥ ਹੈ ਕਵੀ ਦੇ ਵਾਚ, ਭਾਵ ਕਵੀ ਦੇ ਉਚਾਰਨ ਕੀਤੇ ਹੋਏ ਬੋਲ। ਐਉਂ ਪ੍ਰਤੀਤ ਹੁੰਦਾ ਕਿ ਕਲਗੀਆਂ ਵਾਲੇ ਪਾਤਸ਼ਾਹ ਆਪਣੇ ਆਪ ਨੂੰ ਉਸ waheguru ਅਕਾਲ ਪੁਰਖ ਦੇ ਦਰ ਤੇ ਇੱਕ ਕਵੀ ਦੇ ਰੂਪ ਵਿੱਚ ਪੇਸ਼ ਕਰਦੇ। ਸਾਡੇ ਲਈ ਤੇ ਉਹ ਸਤਿਗੁਰੂ ਹਨ, ਸਾਡੇ ਲਈ ਤੇ ਉਹ ਪੂਜਨੀਕ ਹਨ, ਪਰ waheguru ਅਕਾਲ ਪੁਰਖ ਦੇ ਸਨਮੁਖ ਉਹ ਆਪਣੇ ਆਪ ਨੂੰ ਕਈ ਥਾਈਂ ਕੀਟ ਵੀ ਲਿਖਦੇ ਹਨ। ਮੈਂ ਉਸ waheguru ਦਾ ਇੱਕ ਛੋਟਾ ਜਿਹਾ ਸੇਵਕ ਹੈ। ਇਹ ਉਹਨਾਂ ਦੀ ਨਿਮਰਤਾ ਹੈ ਔਰ ਇਹ ਨਿਮਰਤਾ ਉਹਨਾਂ ਦੀ ਸਾਨੂੰ ਵੀ ਸਿੱਖਣੀ ਚਾਹੀਦੀ। ਅੱਜ ਸਾਡੇ ਬਹੁਤ ਸਾਰੇ ਮਸਲੇ ਸਾਡੀ ਹਉਮੈ ਨੇ, ਅਹੰਕਾਰ ਨੇ, ਈਗੋ ਨੇ ਵਿਗਾੜ ਦਿੱਤੇ ਨੇ। ਨਹੀਂ ਤੇ ਗੁਰਸਿੱਖ ਦੇ ਅੰਦਰ ਇੰਨੀ ਨਿਮਰਤਾ ਹੈ ਤਥਾ ਹੋਣੀ ਚਾਹੀਦੀ ਹੈ, ਕਿਉਂਕਿ ਬਾਬੇ ਨਾਨਕ ਜੀ ਨੇ ਫਰਮਾਇਆ ਆਸਾ ਕੀ ਵਾਰ ਵਿੱਚ, ਸਿੰਮਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ, ਓਏ ਜੇ ਆਵੇਂ ਆਸ ਕਰ ਜਾਹੇ ਨਿਰਾਸੇ ਕਿਤ, ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵਨ ਪਤ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਦੇਖੋ ਕਿੱਡੀ ਵੱਡੀ ਗੱਲ ਕਹਿ ਦਿੱਤੀ। ਆਖਿਆ ਇਹ ਜਿਹੜੇ ਦੋ ਗੁਣ ਨੇ ਨਾ, ਇੱਕ ਮਿੱਠਾ ਬੋਲਣਾ ਤੇ ਇੱਕ ਨਿਭ ਚੱਲਣਾ, ਇਹ ਸਾਰੇ ਗੁਣਾਂ ਤੇ ਚੰਗਿਆਈਆਂ ਦਾ ਤੱਤ ਹੈ, ਨਿਚੋੜ। ਜੇ ਦੋ ਗੁਣ ਆ ਗਏ, ਬਸ ਉਹ ਮਨੁੱਖ ਸਾਰੇ ਸੰਸਾਰ ਵਿੱਚ ਪੂਜਿਆ ਜਾਂਦਾ। ਫਾਰਸੀ ਦੇ ਵਿਦਵਾਨ ਨੇ ਕਿਹਾ ਹੈ, ਜ਼ਬਾਨ ਸ਼ੀਰੀ ਮੁਲਕ ਗੀਰੀ। ਜਿਹਦੀ ਜ਼ਬਾਨ ਮਿੱਠੀ ਹੈ ਨਾ, ਉਹ ਸਾਰੀ ਦੁਨੀਆ ਤੇ ਰਾਜ ਕਰ ਸਕਦਾ। ਭਾਵ ਜਦੋਂ ਵੀ ਤੁਸੀਂ ਜਿੱਥੇ ਜਾਓ, ਕਿਸੇ ਨੂੰ ਜੀ ਕਹਿ ਕੇ ਬੁਲਾਓ ਤੇ ਉਹਦਾ ਤੁਹਾਨੂੰ ਉੱਤਰ ਜੀ ਮਿਲੇ। ਤੇ ਫਿਰ ਇਸੇ ਸ਼ਲੋਕ ਚ ਮਹਾਰਾਜ ਨੇ ਕਿਹਾ, ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ, ਫਿੱਕੋ ਫਿੱਕਾ ਸਦੀਏ ਫਿੱਕੇ ਫਿੱਕੀ ਸੋਏ।
ਚਾਹੇ ਮੈਂ ਫਿੱਕਾ ਬੋਲਣਾ, ਚਾਹੇ ਤੁਸੀਂ ਬੋਲੋ, ਜਿਹੜਾ ਵੀ ਫਿੱਕਾ ਬੋਲਦਾ ਹੈ ਉਹਨੂੰ ਲੋਕ ਕਹਿਣ ਲੱਗ ਪੈਂਦੇ ਨੇ ਵੀ ਇਹ ਤੇ ਫਿੱਕਾ ਬੰਦਾ, ਇਹਦੇ ਨਾਲ ਗੱਲ ਹੀ ਨਾ ਕਰੋ। ਹੌਲੀ ਹੌਲੀ ਉਹਦੀ ਸੋਏ, ਸੋਏ ਦਾ ਮਤਲਬ ਹੁੰਦਾ ਹੈ ਰੈਪੂਟੇਸ਼ਨ, ਉਹਦੀ ਹਵਾ, ਉਹਦੀ ਸੋਭਾ ਫਿੱਕੀ ਪੈ ਜਾਂਦੀ। ਤੋ ਇਸ ਲਈ ਪਾਤਸ਼ਾਹ ਨੇ ਸਾਨੂੰ ਨਿਮਰਤਾ, ਤੋ ਇਹਨਾਂ ਅੱਖਰਾਂ ਨੂੰ ਸਮਝ ਲਈਏ। ਪਾਤਸ਼ਾਹੀ ਦਸਵੀਂ ਕਈ ਗੁਟਕਿਆਂ ਦੇ ਬਾਅਦ ਵਿੱਚ ਲਿਖਿਆ ਹੁੰਦਾ ਹੈ, ਇੱਥੇ ਅੱਗੇ ਲਿਖਿਆ ਹੋਇਆ, ਕੋਈ ਬਹੁਤਾ ਫਰਕ ਨਹੀਂ ਹੈਗਾ, ਗੱਲ ਉਹ ਹੀ ਹੈ। ਕਈਆਂ ਗੁਟਕਿਆਂ ਤੇ ਇਸ ਤਰ੍ਹਾਂ ਹੈ ਕਿ ਕਬਿਓ ਬਾਚ ਬੇਨਤੀ ਚੌਪਈ ਪਾਤਸ਼ਾਹੀ ਦਸਵੀਂ, ਇੱਥੇ ਪਹਿਲਾਂ ਲਿਖਿਆ ਹੈ। ਇਹ ਕੋਈ ਬਹੁਤਾ ਉਲਝਣ ਵਾਲਾ ਮਸਲਾ ਨਹੀਂ ਹੈਗਾ। ਤੋ ਗੱਲ ਕੀ ਕਿ ਪਾਤਸ਼ਾਹੀ ਦਸਵੀਂ, ਕਿਉਂਕਿ ਅਸੀਂ ਜਦੋਂ ਦਸਾਂ ਪਾਤਸ਼ਾਹੀਆਂ ਦਾ ਨਾਮ ਵੀ ਲੈਂਦੇ ਹਾਂ ਤੇ ਇਵੇਂ ਹੀ ਕਹਿੰਦੇ ਹਾਂ ਪਹਿਲੀ ਪਾਤਸ਼ਾਹੀ, ਦੂਜੀ ਪਾਤਸ਼ਾਹੀ, ਤੀਜੀ ਪਾਤਸ਼ਾਹੀ, ਚੌਥੀ ਪਾਤਸ਼ਾਹੀ। ਤੋ ਇੱਥੇ ਹੈ ਪਾਤਸ਼ਾਹੀ ਦਸਵੀਂ ਤੋਂ ਮਤਲਬ ਧੰਨ guru gobind singh ji ਮਹਾਰਾਜ। ਕਬਿਓ ਬਾਚ ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਇਹ ਬਚਨ ਬੇਨਤੀ ਰੂਪ ਹਨ, ardas ਰੂਪ ਹਨ। ਤੇ ਸਾਨੂੰ ਵੀ ਇਹ ardas ਕਰਨ ਦੀ ਜਾਚ ਸਿਖਾਈ ਹੈ। ਅੱਗੇ ਹੈ ਚੌਪਈ। ਜਿਹੜਾ ਚੌਪਈ ਹੈ ਇਹ ਚਾਰ ਪਦਿਆਂ ਵਾਲੇ ਛੰਦ ਨੂੰ ਚੌਪਈ ਕਹਿੰਦੇ ਨੇ। ਕਵਿਤਾ ਦੇ ਬੜੇ ਰੂਪ ਨੇ, ਸਵਈਏ ਵੀ ਹਨ, ਕਵਿਤ ਵੀ ਹਨ, ਦੋਹਰਾ ਵੀ ਹੈ, ਸੋਰਠਾ ਵੀ ਹੈ। jaapsahib ਵਿੱਚ ਤੁਸੀਂ ਪੜ੍ਹੋਗੇ ਚਾਚਰੀ ਛੰਦ, ਭੁਜੰਗ ਪ੍ਰਯਾਤ ਛੰਦ, ਰਸਾਵਲ ਛੰਦ, ਰੁਆਲ ਛੰਦ, ਏਕ ਅਛਰੀ ਛੰਦ, ਇਹ ਸਭ ਛੰਦਾਂ ਦੀਆਂ ਕਿਸਮਾਂ ਹਨ। ਤੋ ਉਹਨਾਂ ਕਿਸਮਾਂ ਵਿੱਚੋਂ ਇੱਕ ਕਿਸਮ ਚੌਪਈ। ਹੁਣ ਆਪਾਂ ਇਸ ਦਾ ਪਾਠ ਆਰੰਭ ਕਰਦੇ ਹਾਂ। ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ, ਤਬ ਚਰਨਨ ਮਨ ਰਹਿ ਹਮਾਰਾ, ਆਪਣਾ ਜਾਨ ਕਰੋ ਪ੍ਰਤਪਾਰਾ। ਹੁਣ ਅਸੀਂ ਇੱਕ ਇੱਕ ਪਦ ਦੇ ਪਾਠ ਵੀ ਕਰਾਂਗੇ, ਨਾਲ ਵਿਚਾਰ ਕਰੀ ਜਾਵਾਂਗੇ, ਬਹੁਤਾ ਔਖਾ ਨਹੀਂ ਹੈਗਾ। ਹਮਰੀ ਕਰੋ ਹਾਥ ਦੇ ਰੱਛਾ, ਹੇ waheguru ਜੀ, ਹਮਰੀ ਸਾਡੀ, ਕਰੋ ਕਰਨਾ ਕਰੋ, ਹੱਥ ਦੇ ਕੇ ਰੱਛਿਆ।
ਕਿਉਂਕਿ ਆਮ ਤੌਰ ਤੇ ਅਸੀਂ ਦੇਖਦੇ ਹਾਂ ਜਦੋਂ ਕੋਈ ਬੱਚਾ, ਕੋਈ ਬੱਚੀ ਕਿਸੇ ਬਜ਼ੁਰਗ ਨੂੰ ਮੱਥਾ ਟੇਕਦਾ ਤੇ ਉਹ ਫਿਰ ਉਹਦੇ ਸਿਰ ਤੇ ਹੱਥ ਧਰਦਾ। ਇਹ ਜਿਹੜਾ ਹੱਥ ਧਰਨਾ ਹੈ, ਇਹ ਛੋਟੀ ਬਾਤ ਨਹੀਂ। ਇਹਦੇ ਵਿੱਚ ਅਸੀਸ ਵੀ ਲੁਕੀ ਹੋਈ ਹੈ ਤੇ ਇਹਦੇ ਵਿੱਚ ਇਹ ਭਰੋਸਾ ਵੀ ਲੁਕਿਆ ਹੋਇਆ ਵੀ ਅਸੀਂ ਤੇਰੇ ਨਾਲ ਹੈ। ਤੋ ਸੱਚਮੁੱਚ ਉਸੇ ਤਰ੍ਹਾਂ ਮਹਾਰਾਜ ਕਹਿੰਦੇ ਨੇ ਸਾਡੀ ਵੀ ਰਾਖੀ ਆਪਣਾ ਮਿਹਰ ਦਾ ਹੱਥ ਸਾਡੇ ਸਿਰ ਤੇ ਧਰ ਕੇ ਕਰੋ ਤੇ ਪੂਰਨ ਹੋਏ ਚਿੱਤ ਕੀ ਇੱਛਾ, ਮੇਰੇ ਚਿੱਤ ਦੀ ਇੱਛਾ ਪੂਰਨ ਹੋ ਜਾਏ। ਦੇਖੋ, ਅਸੀਂ ਵੀ ਰੋਜ਼ ਅਰਦਾਸਾਂ ਕਰਦੇ ਹਾਂ, ਰੋਜ਼ ਆ ਕੇ ਗੁਰੂ ਅੱਗੇ ਇੱਛਾ ਪ੍ਰਗਟ ਕਰਦੇ ਹਾਂ। ਕੋਈ ਆਂਦਾ ਮੈਨੂੰ ਪੁੱਤਰ ਦਿਓ, ਕੋਈ ਆਂਦਾ ਧੀ ਦਿਓ, ਕੋਈ ਆਂਦਾ ਕਾਰੋਬਾਰ ਦਿਓ। ਪਰ ਗੁਰਦੇਵ ਨੇ ਇੱਕ ਸੇਧ ਬਖਸ਼ੀ ਹੈ, ਹੋਰ ਹੋਰ ਇੱਛਾ ਕਰਨ ਦੀ ਬਜਾਏ ਇਹ ਇੱਛਾ ਕਰੋ ਕਿ ਤਵ ਚਰਨਨ ਮਨ ਰਹਿ ਹਮਾਰਾ, ਸਾਡਾ ਮਨ ਤੁਹਾਡੇ ਚਰਨਾਂ ਨਾਲ ਜੁੜਿਆ ਰਹੇ। ਦੇਖੋ ਕੈਸੀ ਸੇਧ ਹੈ। ਤੇ ਯਾਦ ਰੱਖੋ, ਜਦੋਂ ਜਿਸ ਗੁਰਸਿੱਖ ਦਾ, ਜਿਸ ਪ੍ਰਾਣੀ ਦਾ ਮਨ waheguru ਦੇ ਚਰਨਾਂ ਨਾਲ ਜੁੜਿਆ ਰਹੇਗਾ, ਉਹਦੇ ਉੱਤੇ ਸਾਰੀ ਰਹਿਮਤ ਰਹੇਗੀ। ਕਿਉਂਕਿ ਬਾਣੀ 'ਚ ਲਿਖਿਆ ਹੈ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਇਹ ਜਿੰਨੀਆਂ ਬਿਮਾਰੀਆਂ, ਜਿੰਨੇ ਰੋਗ, ਜਿਤਨੀਆਂ ਤਕਲੀਫਾਂ ਨੇ, ਇਹ waheguru ਜੀ ਤੋਂ ਭੁੱਲ ਜਾਣ ਕਰਕੇ। ਤੇ ਜੇ ਉਹਦੇ ਚਰਨਾਂ ਵਿੱਚ ਮਨ ਜੁੜਿਆ ਰਹੇਗਾ, ਇੱਕ ਤਾਂ ਅਸੀਂ ਕਦੇ ਅਹੰਕਾਰੀ ਨਹੀਂ ਹੋਵਾਂਗੇ, ਅਸੀਂ ਉਹਦੀ ਮਿਹਰ ਦੀ ਛਾਂ ਥੱਲੇ ਰਵਾਂਗੇ। ਤੋ ਮਹਾਰਾਜ ਕਹਿੰਦੇ ਨੇ ਇਹ ਇੱਛਾ ਹੈ ਮੇਰੀ ਕਿ ਤਵ ਚਰਨਨ ਮਨ ਰਹਿ ਹਮਾਰਾ, ਤੁਹਾਡੇ ਚਰਨਾਂ ਵਿੱਚ ਮੇਰਾ ਮਨ ਰਹੇ। ਆਪਣਾ ਜਾਨ ਕਰੋ ਪ੍ਰਤਪਾਰਾ। ਇਹ ਜਿਹੜਾ ਪ੍ਰਤਪਾਰਾ ਅੱਖਰ ਹੈ ਨਾ, ਇਹ ਬਹੁਤ ਸਾਰੇ ਪ੍ਰੇਮੀ ਅਣਜਾਣਪੁਣੇ ਵਿੱਚ ਪ੍ਰਿਤਪਾਰਾ ਬੋਲਦੇ ਨੇ। ਸਾਰੇ ਗੁਰੂ ਗ੍ਰੰਥ ਸਾਹਿਬ ਵਿੱਚ ਕਿਧਰੇ ਵੀ ਪ੍ਰਿਤਪਾਲ ਅੱਖਰ ਨਹੀਂ ਹੈ, ਪ੍ਰਤਪਾਲ। ਪ੍ਰਿਤ ਤਾਂ ਬਣੇਗਾ ਜੇ ਪੱਪੇ ਨੂੰ ਸਿਹਾਰੀ ਹੋਵੇ, ਇੱਥੇ ਤੱਤੇ ਨੂੰ ਸਿਹਾਰੀ। ਇਸ ਵਾਸਤੇ ਇਹਦਾ ਉਚਾਰਨ ਕਦੇ ਪ੍ਰਿਤਪਾਲ ਨਹੀਂ ਕਰਨਾ, ਪ੍ਰਤਪਾਲ। ਤੋ ਆਪਣਾ ਜਾਨ ਕਰੋ ਪ੍ਰਤਪਾਲ, ਸਾਨੂੰ ਆਪਣਾ ਸੇਵਕ ਜਾਣ ਕੇ ਸਾਡੀ ਪਾਲਣਾ ਕਰੋ।
ਹੁਣ ਇੱਕ ਪਾਲਣਾ ਹੈ ਜਿਹੜੀ ਮਾਤਾ ਪਿਤਾ ਬੱਚੇ ਦੀ ਕਰਦੇ ਨੇ, ਠੀਕ ਹੈ, ਉਹਨਾਂ ਦੀ ਡਿਊਟੀ ਹੈ, ਪਰ waheguru ਜੀ ਨੇ ਤੇ ਆਲ ਰਾਊਂਡ ਸਾਡੀ ਸਭ ਜਗ੍ਹਾ ਤੇ ਰਾਖੀ ਕਰਨੀ। ਜੇ ਕਦੇ ਕਲਗੀਆਂ ਵਾਲੇ ਪਾਤਸ਼ਾਹ ਨੂੰ ਪੁੱਛੋ ਤੇ ਮਹਾਰਾਜ ਕਹਿੰਦੇ ਨੇ, ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਬਚਾਵੇ। ਸ਼ਤਰ ਅਨੇਕ ਚਲਾਵਤ ਘਾਵਤਉ ਤਨ ਏਕ ਨ ਲਾਗਨ ਪਾਵੇ। ਰਾਖਤ ਹੈ ਅਪਨੋ ਕਰ ਦੇ ਕਰ ਪਾਪ ਸਮੂਹ ਨ ਭੇਟਨ ਪਾਵੇ। ਔਰ ਕੀ ਬਾਤ ਕਹਾਂ ਕਹਿ ਤੋ ਸੋ, ਸੋ ਪੇਟ ਹੀ ਕੇ ਪਟ ਬੀਚ ਬਚਾਵੇ। ਰੋਜ਼ ਤੁਸੀਂ ਪਾਠ ਕਰਦੇ ਹੋ, ਤਿੱਥੇ ਤੂੰ ਸਮਰੱਥ ਜਿੱਥੇ ਕੋਈ ਨਹੀਂ, ਉਥੇ ਤੇਰੀ ਰੱਖ ਅਗਨੀ ਉਦਰ ਮਾਹੇ। ਦੇਖੋ ਕਿਤਨੀ ਬਰੀਕੀ ਵਿੱਚ ਮਹਾਰਾਜ ਨੇ ਕਿਹਾ, ਤਿੱਥੇ ਤੂੰ ਸਮਰੱਥ ਜਿੱਥੇ ਕੋਈ ਨਾ, ਜਿੱਥੇ ਕੋਈ ਵੀ ਨਹੀਂ ਪਹੁੰਚ ਸਕਦਾ, ਉੱਥੇ ਤੇਰੀ ਰੱਖ ਅਗਨੀ ਉਦਰ ਮਾਹੇ। ਹੁਣ ਜਿੰਨੀ ਬਰੀਕੀ ਵਿੱਚ ਜਾ ਕੇ ਵਿਚਾਰ ਕਰਾਂਗੇ ਉਨੀ ਸਮਝ ਆਵੇਗੀ ਕਿ ਪਰਮੇਸ਼ਵਰ ਦੀ ਹਸਤੀ ਕਿੱਥੇ ਤੱਕ ਸਾਡੀ ਸਹਾਇਤਾ। ਤੋ ਕਿਉਂਕਿ ਮੈਂ ਪਹਿਲਾਂ ਹੀ ਕਿਹਾ ਵੀ ਇਹ ਸੰਥਾ ਹੈ, ਇਹ ਕਥਾ ਨਹੀਂ। ਜਦੋਂ ਅਸੀਂ ਕਥਾ ਕਰਦੇ ਹਾਂ ਫਿਰ ਉਹਦੇ 'ਚ ਬਹੁਤ ਸਾਰੇ ਪ੍ਰਮਾਣ, ਬਹੁਤ ਸਾਰੀਆਂ ਸਾਖੀਆਂ ਵੀ ਸੁਣਾ ਕੇ ਤਾਂ ਜੋ ਜਗਿਆਸੂ ਦੇ ਮਨ ਦੀ ਤਸੱਲੀ ਹੋ ਜਾਏ, ਉਹਨੂੰ ਹੋਰ ਕਿਸੇ ਪਾਸੇ ਵੱਲ ਝਾਕਣਾ ਨਾ ਪਵੇ। ਤੋ ਅਗਲੇ ਦੂਜੇ ਪਦ ਵਿੱਚ ਕਹਿੰਦੇ ਨੇ, ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹਾਥ ਦੇ ਮੋਹਿ ਬਚਾਵੋ। ਸੁਖੀ ਬਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਹਮਰੇ ਦੁਸ਼ਟ, ਦੁਸ਼ਟ ਕੌਣ ਹੁੰਦੇ ਨੇ? ਜਿਹੜੇ ਬੁਰਾ ਚਾਹੁੰਦੇ ਨੇ। ਸਾਡੇ ਦੁਸ਼ਟ ਸਾਡੇ ਅੰਦਰ ਹੀ ਨੇ। ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਇਹ ਦੁਸ਼ਟ, ਇਹ ਸਾਡੇ ਸ਼ੁਭ ਗੁਣਾਂ ਦੀ ਜਿਹੜੀ ਪੂੰਜੀ ਹੈ ਨਾ, ਉਹਨੂੰ ਲੁੱਟ ਲੈਂਦੇ। ਇੱਕ ਤਾਂ ਇਹ ਦੁਸ਼ਟ ਹੈ। ਇੱਕ ਪਾਤਸ਼ਾਹ ਦੇ ਜੀਵਨ ਵਿੱਚ ਆਇਆ ਕਿ ਜਿਹੜੇ ਗਰੀਬਾਂ ਨੂੰ, ਲੋੜਵੰਦਾਂ ਨੂੰ, ਮਜ਼ਲੂਮਾਂ ਨੂੰ ਦੁਖੀ ਕਰਦੇ, ਉਹ ਵੀ ਦੁਸ਼ਟ ਨੇ। ਉਹਨਾਂ ਨੂੰ ਮਲੇਛ ਵੀ ਕਿਹਾ। ਤੇ ਬਾਬੇ ਨਾਨਕ ਦਾ ਤੇ ਸਿਧਾਂਤ ਹੀ ਉਹ ਹੈ ਕਿ ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕੈ ਰੀਸ। ਜੇ ਕਦੇ ਕਲਗੀਆਂ ਵਾਲੇ ਪਾਤਸ਼ਾਹ ਦਾ ਜੀਵਨ ਪੜ੍ਹੀਏ, ਉਹਨਾਂ ਨੇ ਜਿਤਨੀ ਗਰੀਬਾਂ ਨੂੰ, ਮਜ਼ਲੂਮਾਂ ਨੂੰ, ਜਿਹੜੇ ਪੈਰਾਂ ਵਿੱਚ ਲਤੜੇ ਹੋਏ ਸਨ, ਉਹਨਾਂ ਨੂੰ ਪੈਰਾਂ ਤੇ ਖੜਾ ਕਰਨ ਦਾ ਪਰਉਪਕਾਰ ਕੀਤਾ। ਪਰ ਅੱਜ ਅਸੀਂ ਇਹ ਸਾਰੀਆਂ ਗੱਲਾਂ ਭੁੱਲ ਗਏ। ਗੁਰੂ ਪਾਤਸ਼ਾਹ ਤੇ ਉਸ ਸੇਵਕ ਨੂੰ ਜਿਹੜਾ ਗੁਰੂ ਤੇਗ ਬਹਾਦਰ ਜੀ ਦਾ ਸੀਸ ਲੈ ਕੇ ਦਿੱਲੀ ਤੋਂ ਆਇਆ, ਤੁਸੀਂ ਸਾਰੇ ਜਾਣਦੇ ਹੋ ਕੌਣ ਸੀ। ਤੇ ਉਹਨਾਂ ਨੇ ਭਰੀ ਸਭਾ ਵਿੱਚ ਕਿਹਾ ਕਿ ਰੰਗਰੇਟੇ ਗੁਰੂ ਕੇ ਬੇਟੇ। ਕੀ ਅਸੀਂ ਇਹਦੇ ਤੇ ਆਪ ਅਮਲ ਕਰਦੇ ਹਾਂ? ਜੇ ਗੁਰੂ ਪਾਤਸ਼ਾਹ ਨੇ ਉਹਨਾਂ ਨੂੰ ਆਪਣੇ ਬੇਟੇ ਕਿਹਾ ਤੇ ਸਾਡੇ ਉਹ ਕੀ ਲੱਗੇ? ਭਰਾ ਲੱਗੇ। ਪਰ ਅਸੀਂ ਇੱਥੇ ਆ ਕੇ ਪਛੜ ਗਏ। ਜੇ ਨਾ ਪਛੜੇ ਹੁੰਦੇ ਤੇ ਪਿੰਡ ਪਿੰਡ ਵਿੱਚ ਇਹ ਰਮਦਾਸੀਆਂ ਦਾ gurdwara, ਇਹ ਜੱਟਾਂ ਦਾ gurdwara. ਇਹ ਸਾਡੀ ਸਿਧਾਂਤਕ ਭੁੱਲ ਹੈ। ਜਦ ਤੱਕ ਅਸੀਂ ਇਹਨੂੰ ਸੋਧਾਂਗੇ ਨਹੀਂ, ਸਾਡੇ ਵਿੱਚੋਂ ਸ਼ਾਨ ਨਹੀਂ ਪੈਦਾ ਹੋਵੇ। ਭਾਵੇਂ ਗੱਲ ਕਈਆਂ ਨੂੰ ਕੌੜੀ ਲੱਗਦੀ ਹੈ, ਪਰ ਮੈਂ ਕਿਉਂਕਿ ਗੁਰਮਤਿ ਦਾ ਪ੍ਰਚਾਰਕ ਹਾਂ, ਮੈਂ ਹਮੇਸ਼ਾ ਕਹਿਣਾ ਵੀ ਜਿਸ ਭਾਂਡੇ ਵਿੱਚ ਪਾਣੀ ਠਹਿਰਦਾ ਹੀ ਨਹੀਂ, ਉਹਦਾ ਕਾਰਨ ਤੇ ਕੋਈ ਹੈ ਨਾ, ਉਸ ਭਾਂਡੇ 'ਚ ਕੋਈ ਮੋਰੀ ਹੈਗੀ। ਜਦ ਤੱਕ ਉਹ ਮੋਰੀ ਸੁਰਾਖ ਬੰਦ ਨਹੀਂ ਹੋਵੇਗਾ, ਉਹਦੇ ਵਿੱਚੋਂ ਸ਼ਕਤੀ ਏਕਤਾ ਨਹੀਂ ਪੈਦਾ ਹੋ ਸਕਦੀ। ਤੋ ਖੈਰ, ਆਪਾਂ ਨਾਲ ਨਾਲ ਤੁਰੇ ਵੀ ਚੱਲਣਾ, ਬਹੁਤਾ ਸਮਾਂ ਨਹੀਂ ਲਾਉਣਾ। ਮਹਾਰਾਜ ਕਹਿੰਦੇ ਨੇ ਹਮਰੇ ਦੁਸ਼ਟ। ਹੁਣ ਗੁਰੂ ਪਾਤਸ਼ਾਹ ਦੇ ਤੇ ਸਾਰੇ ਹੀ ਪਿਆਰੇ ਨੇ, ਦੁਸ਼ਟ ਕੌਣ ਹੋਏ? ਜਿਹੜੇ ਗਰੀਬਾਂ ਨੂੰ, ਮਜ਼ਲੂਮਾਂ ਨੂੰ ਤੰਗ ਕਰਦੇ। ਮੈਨੂੰ ਇੱਕ ਦਫਾ ਲੁਧਿਆਣੇ ਦੀ ਸੰਗਤ ਨੇ ਕਿਹਾ ਕਿ ਤੁਸੀਂ guru gobind singh ji ਮਹਾਰਾਜ ਦੇ ਜਿਹੜੇ ਮੁਸਲਮਾਨ ਪ੍ਰੇਮੀ ਨੇ ਨਾ, ਉਹਨਾਂ ਦੀ ਲਿਸਟ ਬਣਾ ਕੇ ਸੁਣਾਓ। ਤਾਂ ਮੈਂ ਜਦੋਂ ਗੁਰੂ ਸਾਹਿਬ ਦਾ ਜੀਵਨ ਪੜ੍ਹਿਆ, ਸਭ ਤੋਂ ਪਹਿਲਾਂ ਜਿਸ ਨੂੰ ਪਤਾ ਲੱਗਾ ਨਾ ਕਿ ਖੁਦਾ ਆਇਆ ਧਰਤੀ ਤੇ, ਉਹ ਸੀ ਪੀਰ ਭੀਖਣ ਸ਼ਾਹ। ਮੁਸਲਮਾਨ ਸੀ ਔਰ ਮੁਸਲਮਾਨਾਂ ਵਿੱਚ ਬੜਾ ਸਤਿਕਾਰਿਆ ਹੋਇਆ ਮੁਸਲਮਾਨ ਸੀ। ਸਾਡੇ ਸ਼ਾਹਬਾਦ ਮਾਰਕੰਡਾ ਦੇ ਨੇੜੇ ਉਹ ਪਿੰਡ ਹੈ ਠਸਕਾ ਮੀਰਾਂ ਜੀ, ਉੱਥੇ ਉਸ ਦਾ ਇੱਕ ਚੇਲਾ ਜਿਹਦਾ ਨਾਮ ਸੀ ਸ਼ਾਹ ਮੁਹੰਮਦ, ਉਹਦੇ ਕੋਲੋਂ ਠਹਿਰਿਆ ਸੀ। ਸਵੇਰ ਦੀ ਜਿਹੜੀ ਸੀ ਨਾ ਫਜਰ ਵੇਲੇ ਦੀ ਨਮਾਜ਼ ਜਦੋਂ ਪੜ੍ਹਨ ਲੱਗੇ, ਤੇ ਅੱਜ ਪੀਰ ਜੀ ਨੇ ਸਜਦਾ ਲਹਿੰਦੇ ਵੱਲ ਨਹੀਂ ਕੀਤਾ, ਚੜ੍ਹਦੇ ਵੱਲ ਕੀਤਾ।
ਤੇ ਸਾਰਿਆਂ ਨੇ ਇਤਰਾਜ਼ ਕੀਤਾ, ਜਿਹੜੇ ਉਹਦੇ ਚੇਲੇ ਸਨ ਉਹਨਾਂ ਵੀ ਆਖਿਆ, ਪੀਰ ਜੀ ਕੀ ਕੀਤਾ ਜੀ, ਤੁਸੀਂ ਤੇ ਸ਼ਰ੍ਹਾ ਤੋੜ ਦਿੱਤੀ। ਆਖਣ ਲੱਗੇ, ਨਹੀਂ, ਮੈਂ ਨਹੀਂ ਸ਼ਰ੍ਹਾ ਤੋੜੀ, ਜਿਹਨੂੰ ਮੈਂ ਲਹਿੰਦੇ ਵੱਲ ਕਰਦਾ ਸੀ ਨਾ ਸਜਦਾ, ਉਹ ਅੱਜ ਚੜ੍ਹਦੇ ਵੱਲ ਆਇਆ। ਕਦੇ ਅਸੀਂ ਵੀ ਇਸ ਢੰਗ ਨਾਲ ਸੋਚੀਏ। ਮੇਰਾ ਕਹਿਣ ਤੋਂ ਮਤਲਬ ਗੁਰੂ ਸਾਹਿਬ ਲਈ ਕੋਈ ਵਿਅਕਤੀ ਦੁਸ਼ਟ ਨਹੀਂ ਹੈਗਾ। ਦੁਸ਼ਟ ਉਹ ਹੈ ਜਿਹੜਾ ਗਰੀਬਾਂ ਨੂੰ, ਮਜ਼ਲੂਮਾਂ ਨੂੰ ਤੰਗ ਕਰਦਾ। ਔਰ ਜੇ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਵੱਲ ਧਿਆਨ ਦੇਈਏ, ਬ੍ਰਾਹਮਣਾਂ ਨੇ ਆਖਿਆ, ਮਹਾਰਾਜ ਇਹਨਾਂ ਨੂੰ ਤੁਸੀਂ ਵੱਖਰੇ ਕਰ ਦਿਓ ਨੀਵੀਂ ਜਾਤ ਵਾਲਿਆਂ। ਪਹਾੜੀ ਸਾਰੇ ਰਵਾਲਸਰ ਇਕੱਠੇ ਹੋਏ, ਕਿਉਂਕਿ ਮਹਾਰਾਜ ਦਾ ਇੱਕ ਮਿਸ਼ਨ ਸੀ ਕਿ ਜੇ ਸਾਰੇ ਲੋਕ ਇਕੱਠੇ ਹੋਣ ਤੇ ਇਹਨਾਂ ਜ਼ਾਲਮਾਂ ਤੋਂ ਇਸ ਦੇਸ਼ ਨੂੰ ਆਜ਼ਾਦ ਕਰਾਇਆ ਜਾ। ਪਰ ਉਹਨਾਂ ਆਖਿਆ ਜੀ ਅਸੀਂ ਸਿੱਖ ਤੇ ਬਣ ਸਕਦੇ ਹਾਂ, ਪਰ ਜੇ ਸਾਨੂੰ ਇਹਨਾਂ ਪਛੜਿਆਂ ਹੋਇਆਂ ਨਾਲ ਅੰਮ੍ਰਿਤ ਨਾ ਛਕਾਓ, ਵੱਖਰਾ ਛਕਾਓ। ਤੇ ਕਲਗੀਆਂ ਵਾਲੇ ਪਾਤਸ਼ਾਹ ਨੇ ਕਿਹਾ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੋ ਗਰੀਬ ਕਰੋੜ ਪਰੇ। ਇਨ ਗਰੀਬ ਸਿੱਖਣ ਕੋ ਦਿਓ ਪਾਤਸ਼ਾਹੀ, ਇਹ ਯਾਦ ਰੱਖें ਹਮਰੀ ਗੁਰਿਆਈ। ਜਿਨ ਕੀ ਜ਼ਾਤ ਔਰ ਕੁਲ ਮਾਹੀ, ਸਰਦਾਰੀ ਨੇ ਭਈ ਕਦਾਹੀ, ਤਿਨ ਕੋ ਮੈਂ sardar ਬਣਾਊਂ, ਤਬੇ ਗੋਬਿੰਦ ਸਿੰਘ। ਹੁਣ ਜੇ ਮੈਂ ਇਸ ਨੂੰ ਸਿੱਧ ਕਰਾਂ ਤੇ ਬਹੁਤ ਸਮਾਂ ਲੱਗੇਗਾ। ਦੁਸ਼ਟ ਕੌਣ ਨੇ? ਗੁਰੂ ਪਾਤਸ਼ਾਹ ਲਈ ਕੋਈ ਦੁਸ਼ਟ ਨਹੀਂ। ਆ ਥੋੜੇ ਦਿਨ ਹੋਏ ਮੈਂ ਮਾਛੀ ਵਾਲੇ ਕਥਾ ਕਰਨ ਆਇਆ। ਉਸ ਗੁਰਦੁਆਰੇ ਜਿਸ ਨੂੰ ਗਨੀ ਖਾਂ ਤੇ ਨਬੀ ਖਾਂ ਦਾ gurdwara ਕਿਹਾ ਜਾਂਦਾ, ਉੱਥੇ ਉਹਨਾਂ ਦਾ ਘਰ ਹੋਵੇਗਾ। ਤੇ ਜੋ ਗਨੀ ਖਾਂ ਨਬੀ ਖਾਂ ਨੇ ਕਲਗੀਆਂ ਵਾਲੇ ਪਾਤਸ਼ਾਹ ਦੀ ਸੇਵਾ ਕੀਤੀ ਹੈ, ਜਰਾ ਧਿਆਨ ਮਾਰੋ ਕਿਤਨਾ ਬਿਖੜਾ ਸਮਾਂ ਸੀ। ਪੰਜਾਬਾ ਗੁਲਾਬਾ ਜਿਨ੍ਹਾਂ ਦੇ ਘਰ ਮਹਾਰਾਜ ਉਹਨਾਂ ਦੀ ਇੱਛਾ ਪੂਰੀ ਕਰਨ ਆਏ ਨੇ, ਤੇ ਉਹ ਕਹਿੰਦੇ ਨੇ ਵੀ ਗੁਰੂ ਪਾਤਸ਼ਾਹ ਤੁਸੀਂ ਕੱਲ੍ਹ ਦੀ ਬਜਾਏ ਅੱਜ ਹੀ ਚਲੇ ਜਾਓ। ਵਿਦਾਇਗੀ ਭੇਟ ਕਰ ਦਿੱਤੀ ਕਿਉਂਕਿ ਅੰਦਰ ਕਮਜ਼ੋਰੀ ਸੀ। ਤੇ ਇਹੋ ਜਿਹੇ ਵੇਲੇ ਗਨੀ ਖਾਂ ਨਬੀ ਖਾਂ ਆਪਣੇ ਆਪ ਨੂੰ ਪੇਸ਼ ਕਰਦੇ। ਕਦੇ ਧਿਆਨ ਮਾਰੀਏ ਕਿ ਗੁਰੂ ਪਾਤਸ਼ਾਹ ਦਾ ਪਿਆਰ ਕਿਤਨੇ ਲੋਕਾਂ ਨਾਲ ਹੈ। ਉਹ ਤਾਂ ਹਰ ਇੱਕ ਨੂੰ ਪਿਆਰ ਕਰਦੇ। ਮਾਨੁਖ ਕੀ ਜਾਤ ਸਭੇ ਏਕੈ ਹੀ ਪਹਿਚਾਨ। ਪਰ ਜਿਹੜਾ ਮਨੁੱਖ ਹੋ ਕੇ ਮਨੁੱਖਤਾ ਦਾ ਕੰਮ ਨਾ ਕਰੇ, ਉਹਨੂੰ ਫਿਰ ਕੌਣ ਪਿਆਰ ਕਰੇ? ਤੋ ਕਲਗੀਆਂ ਵਾਲੇ ਪਾਤਸ਼ਾਹ ਨੇ, ਹੇ waheguru ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹਾਥ ਦੇ ਮੋਹਿ ਬਚਾਓ। ਮੈਨੂੰ ਹੱਥ ਦੇ ਕੇ ਹਰ ਉਸ ਮੁਸ਼ਕਲ, ਉਹ ਸੱਚਮੁੱਚ waheguru ਨੇ ਹੱਥ ਦਿੱਤਾ।
42 ਸਾਲ ਦੀ ਉਮਰ ਵਿੱਚ ਜੋ ਕੰਮ ਕਲਗੀਆਂ ਵਾਲੇ ਪਾਤਸ਼ਾਹ ਨੇ ਕੀਤੇ ਨੇ, ਉਹ ਕੌਣ ਕਰ ਸਕਦਾ? ਆਖਿਆ ਸੁਖੀ ਬਸੈ ਮੋਰੋ ਪਰਿਵਾਰ। ਹੁਣ ਗੁਰੂ ਦਾ ਪਰਿਵਾਰ ਉਹਨਾਂ ਦੇ ਸਿਰਫ ਆਪਣੀਆਂ ਮਾਤਾ ਪਿਤਾ ਬੱਚੇ ਬੱਚੀਆਂ ਤੱਕ ਨਹੀਂ ਹੈ, ਅਸੀਂ ਸਾਰੇ ਉਹਨਾਂ ਦਾ ਪਰਿਵਾਰ ਹੈ। ਉਹਨਾਂ ਦਾ ਤੇ ਸਾਰਾ ਸੰਸਾਰ ਹੀ ਪਰਿਵਾਰ। ਪਰ ਜਦੋਂ ਵਿਚਾਰਾਂਗੇ ਤਾਂ ਫਿਰ ਮਹਾਰਾਜ ਲੜਦੇ ਕਿਹਨਾਂ ਨਾਲ ਸਨ? ਮੈਦਾਨੇ ਜੰਗ ਵਿੱਚ ਕਿਹਨਾਂ ਦਾ ਘਾਤ ਕਰਦੇ ਸਨ? ਜਿਹੜੇ ਜ਼ਾਲਮ ਸਨ, ਜਿਹੜੇ ਚੜ੍ਹਾਈ ਕਰਕੇ ਆਉਂਦੇ ਸਨ, ਜਿਹੜੇ ਗਲਤ ਕੰਮ ਕਰਦੇ ਸਨ। ਤੋ ਸੁਖੀ ਬਸੈ ਮੋਰੋ ਪਰਿਵਾਰ, ਸੇਵਕ ਸਿੱਖ ਸਭੈ ਕਰਤਾਰ। ਹੇ ਕਰਤਾਰ, ਜਿਤਨੇ ਸੇਵਕ ਸਿੱਖ ਨੇ ਉਹ ਮੇਰਾ ਪਰਿਵਾਰ ਨੇ ਤੇ ਉਹ ਸਦਾ ਸੁਖੀ ਵਸਦੇ ਰਹਿਣ। ਜੇ ਗੱਲ ਪੁੱਤਰਾਂ ਧੀਆਂ ਦੀ ਹੋਵੇ ਤੇ ਮਹਾਰਾਜ ਨੇ ਤੇ ਚਾਰੇ ਬੇਟੇ ਵਾਰ ਦਿੱਤੇ। ਅਸੀਂ ਸਾਰੇ ਆਪਣੇ ਬਿੰਦੀ ਪੁੱਤਰਾਂ ਵਾਸਤੇ ਕਿਤਨੇ ਪਾਪੜ ਵੇਲਦੇ, ਜਿੱਥੋਂ ਕਿੱਥੋਂ ਜੋ ਕੁਝ ਵੀ ਇਕੱਠਾ ਕਰਕੇ ਲਿਆਉਂਦੇ ਹਾਂ ਬੱਚਿਆਂ ਵਾਸਤੇ ਲਿਆਉਂਦੇ, ਪਰ ਪਾਤਸ਼ਾਹ ਨੇ ਆਪਣੇ ਬਿੰਦੀ ਪੁੱਤਰ ਵਾਰ ਦਿੱਤੇ ਤੇ ਨਾਦੀ ਪੁੱਤਰਾਂ ਵਾਸਤੇ ਆਖਿਆ, ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ। ਨਿਰੀ ਕਥਾ ਜਾਂ ਨਿਰਾ ਅਰਥ ਕਰਨੇ ਤੇ 5 ਮਿੰਟਾਂ 'ਚ ਹੋ ਜਾਣਗੇ, ਪਰ ਜਦੋਂ ਅਸੀਂ ਇਹ ਸਾਰਾ ਕੁਝ ਵੇਖਾਂਗੇ ਧਿਆਨ ਵਿੱਚ, ਫਿਰ ਸਾਨੂੰ ਅਹਿਸਾਸ ਹੋਵੇਗਾ ਕਿ ਗੁਰੂ ਪਾਤਸ਼ਾਹ ਦੇ ਬੋਲਾਂ ਵਿੱਚ ਕਿਤਨੀ ਭਾਰੀ ਭਾਵਨਾ ਹੈ ਮਨੁੱਖਤਾ ਲਈ। ਹੇ ਕਰਤਾਰ, ਸੇਵਕ ਸਿੱਖ ਸਭੈ, ਇਹ ਮੇਰਾ ਪਰਿਵਾਰ ਹਨ, ਇਹ ਸਦਾ ਸੁਖੀ ਵਸਣ।